ਇਹਨਾਂ ਦਾ ਘਰ ਬਣਾ ਦਾਂਗੀ ਤੇ ਇਹਨਾਂ ਦਾ ਫਰੂਟੀ ਹੋਰ ਹੀ ਤੇ ਪਤਾ ਨਹੀਂ ਕੱਲ।
ਡੱਬੂ। ਡੱਬੂ।
ਇਹਨਾਂ ਦਾ ਉਹ ਉੱਥੇ ਘਰ ਬਣਾ।
ਸਰਬੱਤ ਕਹਿੰਦੀ ਇਹਨਾਂ ਦਾ ਘਰ ਬਣਾ ਕੇ ਦੇਣਾ। ਬਣਾ ਕੇ ਦੇਣਾ?
ਹਾਂ।
ਚੱਲ ਕੱਲ ਨੂੰ ਦਿਨੇ ਚੇਤਾ ਕਰਾਈ ਫਿਰ, ਹੈਂ?
ਇੱਟਾਂ ਪਈਆਂ ਉੱਥੇ।
ਕੱਲ ਨੂੰ ਦਿਨੇ ਆਪਾਂ ਬਣਾ ਕੇ ਦੇਵਾਂਗੇ ਇਹਨਾਂ ਨੂੰ ਘਰ, ਹੈਂ? ਇਹਨੂੰ ਡੱਬੂ ਨੂੰ ਤੇ ਉਹ ਕਿੱਧਰ ਗਿਆ ਦੂਜਾ? ਲਓ ਜੀ, ਦੇਸੀ ਘਿਓ ਚ ਬਣ ਰਹੇ ਆ ਸੈਂਡਵਿਚ। ਸਮਰ, ਤੂੰ ਕੀ ਕਰਦਾ?
ਦੇਖ ਲਓ।
ਹੈਂ?
ਸੌਸ ਲਾਊਗਾ।
ਅੱਛਾ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਦਾ ਵਲੌਗ 11 ਵਜੇ ਸ਼ੁਰੂ ਕਰ ਰਹੇ ਹਾਂ, ਕਿਉਂਕਿ ਥੋੜਾ ਜਿਹਾ ਪ੍ਰੋਗਰਾਮ ਤੇ ਜਾ ਕੇ ਆਏ ਹਾਂ, ਪਾਰਟੀ ਤੇ। ਸਾਡੇ ਬਿਜਲੀ ਵਾਲੇ ਲਾਈਨਮੈਨ, ਉਹਨਾਂ ਦੇ ਭਰਾ ਦਾ ਵਿਆਹ ਸੀ, ਉੱਥੇ ਜਾ ਕੇ ਆਏ। ਤੇ ਹੁਣ ਆ ਗਏ ਹਾਂ ਵਾਪਸ। ਹੁਣ ਚੇਂਜ ਕਰਦੇ ਹਾਂ ਕੱਪੜੇ। ਤੇ ਗੁਰਮੁਖ ਪਿਆਰਿਓ, ਮੰਡੀ ਜਾ ਕੇ ਆਏ ਆ, ਆ ਗਏ ਆ ਮੰਡੀਓਂ। ਚੋਲੇ ਸਿਉਣੇ ਦੇ ਕੇ ਆਇਆ ਮੈਂ ਆਪਣੇ, ਤੇ ਸੀਮਾ ਸਟੋਲ ਲੈ ਕੇ ਆਈ ਹੈ, ਸਟੋਲ ਲੈ ਕੇ ਆਈ ਹੈ। ਤੇ ਹੁਣ ਆ ਗਏ ਆ। ਹੁਣ ਬੱਚੇ ਕਹਿੰਦੇ, ਹੁਣ ਸਰਬੱਤ ਕਹਿੰਦੀ ਸੈਂਡਵਿਚ ਖਾਣਾ। ਸਰਬੱਤ ਵਾਸਤੇ ਆਹ ਲਿਆਂਦਾ ਸਟੋਲ, ਦੇਖੋ ਕਿੱਦਾਂ ਲੱਗਿਆ, ਦੱਸਿਓ ਜਰੂਰ।
ਐਵੇਂ ਪਾ ਗਲ ਚ।
ਕਿੱਡਾ ਸੋਹਣਾ ਰੰਗ ਹੈ ਨਾ ਇਹਦਾ।
ਉਹ ਆ ਸ਼ੇਰ ਜਿਹਾ ਨਹੀਂ ਹੁੰਦਾ ਜਿਵੇਂ ਨਾ, ਸ਼ੇਰ ਜਿਹੇ ਹੁੰਦੇ ਜਿਵੇਂ ਸ਼ੇਰ।
ਇਹ ਸਰਬੱਤੇ ਵਾਸਤੇ ਮੈਂ ਵੈਸੇ ਮੈਂ ਵੀ ਪਾ ਸਕਦਾ ਇਹਨੂੰ ਦੁਕਾਨਾਂ ਤੇ ਜਾਣ ਵਾਸਤੇ।
ਫੱਲਾ ਹੀ ਬਹੁਤ ਹੈ। ਨਾ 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 ਪਾਪਾ ਜੀ, ਮੇਰਾ ਹੀ ਹੈ, ਮੈਨੂੰ ਦੇ।
ਮੈਂ ਵੀ ਪਾ ਕੇ ਜਾਇਆ ਕਰੂੰਗਾ ਮੈਂ। ਸਵੇਰੇ ਪ੍ਰੋਗਰਾਮ ਤੇ ਜਾਣਾ, ਆ ਪਾ ਕੇ ਜਾਊਂਗਾ ਮੈਂ।
ਆ ਕੁੜੀਆਂ ਦਾ ਪਾ ਕੇ ਜਾਊਂਗਾ।
ਵਧੀਆ ਸੋਹਣਾ ਲੱਗਦਾ ਕੁੜੀਆਂ ਦਾ। ਇੱਥੇ ਕਿਹੜਾ ਨਾਮ ਲਿਖਿਆ ਹੈ? ਇਹ ਤੇ ਨਾਮ ਲਿਖਿਆ ਕੁੜੀਆਂ ਵਾਲਾ।
ਨਹੀਂ, ਮੈਂ ਲੱਗੂਗਾ।
ਨਹੀਂ ਪੁੱਤ, ਮੈਂ ਪਾ ਕੇ ਜਾਊਂਗਾ ਤੜਕੇ ਪ੍ਰੋਗਰਾਮ ਤੇ ਪਾ ਕੇ ਜਾਊਂਗਾ।
ਤੜਕੇ ਪਾ ਜਿਓ, ਮੈਨੂੰ ਦੇ ਦੇ ਬਾਅਦ ਚ।
ਕਮੈਂਟ ਕਰਕੇ ਜਰੂਰ ਦੱਸਿਓ ਵੀ ਪਾ ਕੇ ਜਾਵਾਂ ਕਿ ਨਾ ਪਾ ਕੇ ਜਾਵਾਂ ਮੈਂ ਆਹ। ਦੱਸਿਓ ਮੈਨੂੰ ਜਰੂਰ ਜਰੂਰ।
ਤੁਸੀਂ ਦੇਖ ਲਿਓ ਬਸ, ਦੇਖਦੇ ਹੈ ਨਹੀਂ।
ਹਲੋ।
ਕਹਿ ਦਿੰਦੇ ਹੋ।
ਗੁਰਮੁਖ ਪਿਆਰਿਓ, ਬਣਾ ਰਹੇ ਆ ਆਪਣੇ, ਕੀ ਨਾਮ ਇਹਨਾਂ ਦਾ?
ਸੈਂਡਵਿਚ।
ਸੈਂਡਵਿਚ। ਸੈਂਡਵਿਚ ਬਣਾ ਰਹੇ ਆ। ਸਮਰ ਵੀ, ਸਮਰ ਕਹਿੰਦਾ ਸੈਂਡਵਿਚ ਖਾਣੇ ਆ। ਮੈਨੂੰ ਲਾ ਰੱਖਿਆ ਇਹਨਾਂ ਨੇ। ਦੇਖੋ, ਮੈਂ ਸਮਰ ਦੀ ਹੈਲਪ ਕਰਾ ਰਿਹਾ, ਮੈਨੂੰ ਲਾ ਰੱਖਿਆ ਇਹਨਾਂ ਨੇ ਚੀਰਨ। ਹਾਂ, ਸੀਮਾ ਮੈਗੀ ਬਣਾ ਰਹੀ ਹੈ, ਸੈਂਡਵਿਚ ਬਣਾਊਗੀ।
ਪਲੀਜ਼ ਹੈਲਪ ਨਹੀਂ ਕਰਾ ਰਹੀ ਮੈਂ।
ਆਹ ਦੇਖੋ ਜੀ, ਐਂ ਕੱਟੀ ਤੇ ਕਿਵੇਂ ਕੱਟਣਾ ਇਹਨੂੰ ਬਰੀਕ?
ਇਹ ਬਾਅਦ ਚ ਬਾਬਾ ਜੀ। ਨਹੀਂ, ਗੋਲ ਗੋਲ ਪਤਲੇ ਪਤਲੇ ਪਤਲੇ
ਇਹਨਾਂ ਨੂੰ ਐਵੇਂ? ਅੱਛਾ ਅੱਛਾ, ਠੀਕ ਹੈ ਠੀਕ ਹੈ। ਆਓ, ਹਮਕੋ ਸਮਝ ਆ ਰਿਹਾ ਹੈ।
अच्छा, हमको समझ आ रहा है।
ਪਤਲੇ ਪਤਲੇ ਗੋਲ।
ਤਿੰਨ ਪੀਸ ਬਹੁਤ ਹੈ ਇੱਕ ਗੰਢੇ ਦੇ।
ਹੋਰ
ਟੈਂਟ।
ਇੱਧਰ ਬਣ ਗਿਆ ਸੈਂਡਵਿਚ।
पहला सैंडविच।
ਇਹ ਬਣਦੇ ਆ ਦੇਸੀ ਘਿਓ ਚ।
वो मैगी बनी पई।
ਟਮਾਟਰ ਸਹੀ ਹੈ ਨਹੀਂ ਸੀਗੇ? ਆ ਸਹੀ ਹੈ ਕਿਆ?
ਆ ਪਏ ਇਹਦੇ ਚ, ਹੋਰ ਕੱਢ ਲਓ, ਨਹੀਂ ਸਹੀ ਤਾਂ।
ਵੱਡਾ ਜਿਹਾ ਦੇ ਕੋਈ ਸਮਰ।
ਇੱਕ ਏਡੇ ਏਡੇ ਹੀ ਆ।
इसमें टमाटर है।
ਕੱਢ ਲਓ।
छोटा सा।
ਸੋ ਗੁਰਮੁਖ ਪਿਆਰਿਓ, ਮੈਂ ਚੀਰਤੇ ਆ ਆਲੂ, ਆਹ ਕੀ ਕਹਿੰਦੇ ਇਹਨਾਂ ਨੂੰ, ਟੋਕਰੀ ਕਿੱਥੇ ਆ ਉਹ ਕਚਰੇ ਵਾਲੀ?
ਗੰਢੇ ਟਮਾਟਰ। ये।
ਬਾਹਰ ਪਈ ਹੈ।
हाँ जी।
ਬਾਹਰ ਪਈਆਂ ਟੋਕਰੀਆਂ।
ਮੇਰਾ ਕੰਮ ਹੈਗਾ ਸੌਸ ਲਾਉਣਾ।
ਲਓ ਜੀ, ਦੇਸੀ ਘਿਓ 'ਚ ਬਣ ਰਹੇ ਆ ਸੈਂਡਵਿਚ।
ਚਮਚਾ ਦੇ ਦੋ ਮੈਨੂੰ, ਚਮਚਾ।
ਸਮਰ, ਤੂੰ ਕੀ ਕਰਦਾ
ਨਾ ਦੇਖ ਲਓ।
ਹੈਂ?
ਸੌਸ ਲਾਊਗਾ।
ਅੱਛਾ,
ਓ ਓ ਓ ਤੋ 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 ਤੋ।
ਲਓ ਜੀ, ਸੈਂਡਵਿਚ ਜਾਣ ਲੱਗਿਆ ਬਾਈ।
ਲੈ ਲੈ ਭੂਆ।
ਸਵਾਦ।
ਆ ਦੇਖੋ ਜੀ, ਗੋਰੂ ਦੇ ਰੰਗ ਲਾਤਾ ਅੱਜ ਡੈਡੀ ਨੇ। ਗੇਟ ਨੂੰ ਰੰਗ ਕੀਤਾ, ਇਹਨੂੰ ਵੀ ਲਾਤਾ। ਗੁਰੂ, ਸਿਰ ਦਿਖਾਈ, ਕੀ ਹੋ ਗਿਆ ਓਏ ਗੁਰੂ? ਛਿੱਕਾਂ ਲੱਗ ਗਈਆਂ ਗੁਰੂ ਨੂੰ। ਸੋ ਗੁਰਮੁਖ ਪਿਆਰਿਓ, ਟਾਈਮ ਹੋ ਗਿਆ 5 ਵੱਜ ਗਏ ਆ। ਹੁਣ ਜਾ ਰਹੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਚੱਲੇ ਆ ਜੀ। ਆਹ ਵੇਖੋ, 24 ਐਫ ਦਾ ਜਨਰੇਸ਼ਨ ਗਲੀਆਂ ਦੇ ਵਿੱਚ ਫਿਰਦਾ ਵੇਖੋ।
ਪਾਪਾ ਜੀ,
ਸਾਨੂੰ ਦਰਸ਼ਕ ਦੇਖ ਰਹੇ ਆ ਸਾਡੇ।
ਪਾਪਾ ਜੀ, ਇੱਕ ਚੀਜ਼ ਦਿਖਾਵਾਂ ਤੁਹਾਨੂੰ? ਆ ਦੇਖੋ ਤਿਲਕ।
ਕੀ ਹੈ?
ਤਿਲਕ।
ਕਿਹੜਾ ਤਿਲਕ?
ਆ ਰਿਹਾ।
ਗੁਰਦੁਆਰੇ ਆਏ, ਗੁਰਦੁਆਰੇ, ਗੁਰਦੁਆਰੇ ਬਾਈ।
ਗੁਰਦੁਆਰੇ ਮਹਿਮਾਨ ਆ ਗਏ।
ਸਰਬੱਤ ਖੇਡੀ ਜਾਂਦਾ ਕੁੱਤਿਆਂ ਨਾਲ।
ਇਹਦਾ ਨਾਮ ਡੱਬੂ, ਇਹਦਾ ਨਾਮ ਫਰੂਟੀ ਆ।
ਕਿਹਨੇ ਰੱਖਿਆ ਨਾਮ
ਮੈਂ ਰੱਖਿਆ।
ਹੈ?
ਮੈਂ ਰੱਖਿਆ।
ਇਹਦਾ ਨਾਮ ਕੀ ਹੈ?
ਇਹਦਾ ਨਾਮ ਡੱਬੂ, ਇਹਦਾ ਨਾਮ ਫਰੂਟੀ ਆ।
ਲੈ ਵੀ ਆ ਡੱਬੂ, ਉਹ ਫਰੂਟੀ। ਫਰੂਟੀ, ਉਹ ਕੁੱਤੀ ਹੈਗੀ ਉਹ।
ਆ ਦੇਖ ਮੇਰਾ ਹਾਲ।
ਹਾਂਜੀ।
ਅਬੀ
ਆਇਆ ਫਰੂਟੀ, ਇੱਧਰ ਆਇਆ ਬੱਤੇ, ਉਹ ਗੱਡੀ ਹੈਗੀ।
ਅਬੀ
ਹੈਂ? ਹਾਂ, ਸਮਰ ਨੇ ਕੋਟ ਪਾਇਆ।
ਦੋ
ਮੈਨੂੰ ਦੇ ਦੇ ਮੇਰਾ ਕੋਟ, ਮੈਨੂੰ ਦੇ, ਠੰਡ ਲੱਗਦੀ ਹੈ। ਸਰਬਤੇ,
ਦੂਰ ਆ ਜਾ, ਦੂਰ ਆ ਜਾ।
ਇੱਕ ਹੋਰ ਪਾ ਰੱਖਿਆ।
ਫਰੂਟੀ, ਡੱਬੂ ਨੂੰ ਆਵਾਜ਼ ਮਾਰੋ ਰੇ।
ਡ੍ਰੀਮ ਕਾਰ।
ਇਹਨਾਂ ਦਾ ਘਰ ਬਣਾ ਦਾਂਗੇ ਦੋਨਾਂ ਦਾ। ਫਰੂਟੀ ਹੋ ਰਹੀ ਤੇ ਪਤਾ ਨਹੀਂ ਕੱਲ ਡੱਬੂ ਇਹਨਾਂ ਦਾ ਉਹ ਉੱਥੇ ਘਰ ਬਣਾ।
ਡੱਬੂ, ਡੱਬੂ। ਸਰਬੱਤ ਕਹਿੰਦੀ ਇਹਨਾਂ ਦਾ ਘਰ ਬਣਾ ਕੇ ਦੇਣਾ, ਬਣਾ ਕੇ ਦੇਣਾ।
ਹਾਂ।
ਇੱਟਾਂ ਉਹ ਇੱਟਾਂ ਪਈ, ਇੱਟਾਂ ਪਈਆਂ ਉੱਥੇ ਬਣਾਵਾਂਗੇ।
ਚੱਲ ਕੱਲ ਨੂੰ ਦਿਨੇ ਚੇਤਾ ਕਰਾਈ ਫਿਰ, ਹੈਂ? ਕੱਲ ਨੂੰ ਦਿਨੇ ਆਪਾਂ ਬਣਾ ਕੇ ਦੇਵਾਂਗੇ ਇਹਨਾਂ ਨੂੰ ਘਰ, ਹੈਂ?
ਕਰਾਂਗੇ ਨਾ।
ਇਹਨੂੰ ਡੱਬੂ ਨੂੰ। ਤੇ ਉਹ ਕਿੱਧਰ ਗਿਆ ਦੂਜਾ?
ਔਰ ਆਪਣੀ ਮਾਂ ਕੋਲ ਚਲ
ਫਰੂਟੀ ਫਰੂਟੀ
ਮੈਨੂੰ ਤਾਂ ਦਿਸਦਾ ਹੀ ਨਹੀਂ, ਕਿੱਥੇ ਹੈ ਫਰੂਟੀ?
ਗਿਆ। ਔਰ ਇਹ ਮਾਂ ਕੋਲ ਚਲ ਗਿਆ ਆਪਦੇ।
ਫਰੂਟੀ ਖਾਲੀ ਹੋ ਗਈ।
ਅੱਛਾ, ਉਹ ਉਧਰ ਗਿਆ ਫਰੂਟੀ, ਉੱਥੇ ਗਿਆ।
ਉਹਨਾਂ ਦੀ ਮਾਂ ਕੋਲ, ਉਹਨਾਂ ਦੀ ਮਾਂ ਵੀ ਹੈ।
ਉਹਨਾਂ ਨੂੰ ਘਰ ਬਣਾ ਕੇ ਦੇਣਾ।
ਓਰੇ ਓਰੇ ਓਰੇ, ਉਹ ਦੇਖੋ ਓਰੇ, ਉਹਦੀ ਮਾਂ ਵੀ ਤੇ ਇੱਕ ਫਰੂਟੀ ਵੀ।
ਹਾਂ, ਪੂਰੀ ਜੀ ਹੈ ਇਹਨਾਂ ਦੀ।
ਹਾਂ, ਉਹ ਬੈਠਾ
ਉਹ ਕੁੱਤੀ ਬੰਦੀ ਆ।
ਆ।
ਪਾਪਾ ਜੀ,
ਬੰਦੇ ਨੂੰ ਨਹੀਂ ਪੈਂਦੀ ਉਹ, ਕੁੱਤੇ ਨੂੰ ਪੈਂਦੀ ਉਹ।
ਕਿਉਂ? ਜਦੋਂ ਆਪਾਂ ਘੁੰਮਣ ਜਾਂਦੇ ਹੁੰਦੇ ਸੀ
ਨਹੀਂ, ਉਹ ਤਾਂ ਗੋਰੂ ਨੂੰ ਪੈਂਦੀ ਆਪਣੇ ਨੂੰ।
ਗੋਲੂ ਨੂੰ।
ਪਾਪਾ ਜੀ, ਵੱਡਾ ਜਿਹਾ ਘਰ ਬਣਾ ਕੇ ਦਿਓ ਵੀ।
ਕੁੱਤੇ ਵੀ ਨੀ ਲੜਦੀ, ਸਾਡੇ ਸਕੂਲ ਚ ਆਈ ਸੀਗੀ, ਅਸੀਂ ਇਹਨੂੰ ਭਜਾਉਣ ਗਏ ਤੇ ਭੱਜੀ ਐਨ ਕਰ ਕਰ ਕਰਦੀ।
ਕੱਲ ਨੂੰ ਬਣਾਵਾਂਗੇ, ਕੱਲ ਨੂੰ। ਕਿੱਥੇ ਬਣਾਵਾਂਗੇ ਤਾਂ ਘਰ ਦੱਸੋ?
ਆਪਾਂ ਉੱਥੇ
ਉਹ ਉੱਥੇ ਬਣਾ ਦਾਂਗੇ ਉਧਰ ਉਹ।
ਉੱਥੇ ਬਣਾਵਾਂਗੇ ਬਾਬਾ ਜੀ, ਅੱਕਾਂ ਜੋ ਉੱਥੇ ਰੱਖ ਕਈ ਨਾ ਪਹਿਲਾਂ ਤਾਂ ਪੱਟ ਕੇ ਫਿਰ ਉਹਦੇ ਇੱਟਾਂ ਦਾ ਲਾ ਦਾਂਗੇ।
ਚੱਲ ਠੀਕ ਹੈ, ਕੱਲ ਨੂੰ ਚੇਤਾ ਕਰਾਇਓ, ਠੀਕ ਹੈ?
ਪਾਪਾ ਜੀ, ਪਾਪਾ ਜੀ,
ਨਾਲੇ ਜਦੋਂ ਰਾਤ ਨੂੰ ਗੁਰਦੁਆਰੇ ਆਇਆ ਕਰਾਂਗੇ, ਰੋਟੀ ਪਾ ਕੇ ਜਾਇਆ ਕਰਾਂਗੇ।
ਠੀਕ।
ਪਾਪਾ ਜੀ, ਚੀਕਣੀ ਮਿੱਟੀ ਦਾ ਉਹ ਬਣਾ ਕੇ ਨਾ।
ਨਹੀਂ ਨਹੀਂ, ਉਹ ਘਾਸ ਫੂਸ ਵਿੱਚ ਨਿੱਘਾ ਰਹੂਗਾ ਨਾ। ਆਵੇ ਵਿਚਾਰਾ ਹੁਣ ਬੈਠਾ ਨਾ ਵਿਚਾਰਾ, ਠੰਡ ਲੱਗਦੀ ਇਹਨੂੰ।
ਰੋਮ ਰੋਮ ਆਈਓ।
ਇਹਨਾਂ ਕੱਪੜੇ ਕੱਪੜੇ
ਨਾ ਓਏ, ਐ ਨਾ ਕਰ ਸਮਰ,
ਰੋਈ ਜਾਂਦਾ, ਰੋਈ ਜਾਂਦਾ।
ਇਹ ਤੇ ਵੱਜੀ ਇੱਥੇ।
ਰੋਂਦਾ ਨਹੀਂ ਗਾ।
ਉਹ ਦੇਖੋ, ਅੱਖਾਂ ਦੇ ਕੋਲ ਜ਼ੂਮ ਕਰਕੇ ਦਿਖਾਓ।
ਜੂਮ ਕਰਕੇ ਬਾਬਾ ਖੋਲ ਲਿਆ।
ਉਹਨਾਂ ਦੇ ਕੁੱਤੇ।
ਲਓ ਜੀ, ਅੱਗ ਸ਼ੁਰੂ ਕਰਤੀ ਸੇਕਣੀ। ਸਰਬੱਤ ਠੰਡ ਵਾਲੀ ਲੱਗਦੀ ਹੈ। ਸਰਬੱਤ ਤੇ ਸਮਰ ਅੱਗ ਸੇਕ ਰਹੇ ਆ।
ਪਾਪਾ ਜੀ, ਇੱਕ ਚੀਜ਼ ਜੀਨ ਦਿਖਾਓ।
ਹੈਂ, ਤੂੰ ਉੱਤੇ ਨਾ ਡਿੱਗ ਪਈ ਤੇ ਬੱਠਲ ਦੇ। ਸੋ ਗੁਰਮੁਖ ਪਿਆਰਿਓ, 8:15 ਹੋ ਗਿਆ, ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਕਰਦੇ ਆ ਰੈਸਟ। ਸਵੇਰੇ ਕੱਲ ਨੂੰ ਫਿਰ ਸੰਡੇ ਆ, ਕੱਲ ਨੂੰ ਜਾਣਾ ਹੈ ਪ੍ਰੋਗਰਾਮ ਤੇ 4 ਵਜੇ। ਕੱਲ ਨੂੰ ਦੋ ਪ੍ਰੋਗਰਾਮ ਹੈ, ਇੱਕ ਸਵੇਰੇ 4 ਤੋਂ 7 ਹੈ, ਫਿਰ ਉਸ ਤੋਂ ਬਾਅਦ 10 ਤੋਂ 11, ਕਿਉਂਕਿ ਫਿਰ ਬਾਅਦ ਚ ਆਨੰਦ ਕਾਰਜ ਹੈ ਕਰਾਉਣੇ ਹੈ। ਪਹਿਲਾਂ ਇੱਕ ਸਵੇਰੇ ਅੰਮ੍ਰਿਤ ਵੇਲੇ ਆਸਾ ਦਾ ਪ੍ਰੋਗਰਾਮ ਹੈ, ਸੋ ਉੱਥੇ ਜਾਣਾ। ਸੋ ਹੁਣ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਅੱਜ ਦਾ ਵਲੌਗ ਸਰਬੱਤ ਸਮਾਪਤ ਕਰੂਗੀ ਤੇ ਸਵੇਰ ਵਾਲਾ ਕੱਲ੍ਹ ਵਾਲਾ ਵਲੌਗ ਜ਼ਰੂਰ ਵੇਖਿਓ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਮੁਖ ਪਿਆਰਿਓ, ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਬਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਬਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।